ਐਵਰੀਬਾਡੀ, ਕਿੱਦਾਂ ਸਾਰੇ? Welcome back to my new vlog. I hope ਕਿ ਸਾਰੇ ਵੀਰ ਭਰਾ ਠੀਕ ਹੋਣਗੇ। ਤੇ ਅੱਜ ਆਪਣੀ ਵਲੌਗ ਦੀ ਸ਼ੁਰੂਆਤ ਲੇਟ ਆ, ਕਿਉਂਕਿ ਸਵੇਰੇ ਸਵੇਰੇ ਕੰਮ ਮੈਂ ਡਿਆ ਹੁਣ ਭੱਜਣ। ਪਹਿਲਾਂ ਭੱਜੇ ਬੈਂਕ, ਉਸ ਤੋਂ ਬਾਅਦ ਭੱਜੇ ਆਪਾਂ ਥੋੜ੍ਹੀ ਪ੍ਰਿੰਸ ਦੀ ਦਵਾਈ ਲੈਣ। ਹੁਣ ਮੈਂ ਲੈ ਗਿਆ ਛੋਟਿਆਂ ਨੂੰ ਸਕੂਲੋਂ, ਉਸ ਤੋਂ ਬਾਅਦ ਦੁੱਧ ਪਾਣੀ ਦਾ ਕਰਨਾ ਪਿਆ। ਅੱਜ ਮੇਰਾ ਕਾਹਵਾ ਲਗਭਗ ਰਹਿ ਗਿਆ ਵਾ ਤੇ ਕਾਹਵਾ ਲੱਗਾ ਹੁਣ ਮੈਂ ਪੀਣ। ਪਹਿਲੇ ਨੰਬਰ ਤੇ ਪੀਣਾ ਕਾਹਵਾ, ਤੇ ਉਸ ਤੋਂ ਬਾਅਦ ਕਰਨਾ ਨੈਕਸਟ ਪ੍ਰੋਸੈਸ। ਬੂਹਾ ਢੋਹ ਲਿਆ ਲਗਭਗ, ਹੈਂ। ਇਹ ਇੱਥੋਂ ਕਹਿੰਦੇ ਬੂਹਾ ਨਹੀਂ ਲਵਾਉਣਾ ਚਾਹੀਦਾ, ਇਹ ਪੰਗਾ ਹੁੰਦਾ ਬੂਹਾ ਲਾਉਣ ਦਾ। ਹੁਣ ਅੰਦਰ ਬੂਹਾ ਮਾਰ ਲਿਆ ਉਹਨਾਂ ਨੇ। ਬੂਹਾ ਖੋਲ੍ਹ। ਆ ਸੁਣਦੀ ਆ, ਬੂਹਾ ਨਹੀਂ ਖੋਲ੍ਹਦੀ ਐ। ਗੁੱਗੀ, ਲੈ ਟੌਫੀ। ਤੇ ਲਾਲਚ ਆ, ਪਰ ਟੌਫੀ ਚਾਹੀਦੀ ਨਹੀਂ ਹਲੇ। ਕਾਹਵਾ ਤੇ ਮੇਰਾ ਬਣ ਗਿਆ ਹੁਣ, ਤੇ ਇਹਨੂੰ ਮੈਂ ਲੱਗਾ ਪੀਣ। ਵੇ ਵਿਚਾਰੇ ਕੋਠੇ ਚੂਚੇ ਆਪਣੇ ਦੁਪਹਿਰ ਤੋਂ ਲੈ ਕੇ ਰਾਤ ਦੇ ਡੱਕੇ ਹੋਏ, ਤੇ ਹੁਣ ਉਹਨਾਂ ਨੂੰ ਨਾਲ ਛੱਡਦਾ ਵਾਂ ਕੋਠੇ, ਤੇ ਨਾਲ ਕੋਠੇ ਥੋੜ੍ਹੀ ਸੈਰ ਕਰਦਾ ਵਾਂ। ਤੇ ਸੈਰ ਸੂਰ ਕਰਕੇ ਉਹਨਾਂ ਨੂੰ ਰੋਟੀ ਵੀ ਸੱਚੇ ਹਲੇ ਦੇਣੀ ਆ। ਪ੍ਰਸ਼ਾਦਾ ਮੈਂ ਛਕ ਲਿਆ ਇੱਕ ਅੱਧਾ, ਤੇ ਉਸ ਤੋਂ ਬਾਅਦ ਲਗਭਗ ਮੈਨੂੰ ਹੋ ਗਿਆ ਅੱਧਾ ਘੰਟਾ, ਤੇ ਹੁਣ ਥੋੜ੍ਹੇ ਜਿਹੇ ਕੱਪੜੇ ਕੁਪੜੇ ਪਾ ਕੇ ਕੋਠੇ ਮੈਂ ਚੱਲਾਂ ਹੁਣ ਜਿਮ। ਤੇ ਲਗਭਗ ਮੇਰਾ ਤਾਂ ਕੋਠੇ ਰਹਿਣੀ ਦੀ ਜਿਮ ਦਾ ਟਾਈਮ ਹੋ ਗਿਆ, ਨੀਂਦ ਆਉਂਦੀ ਵੀ, ਜਾਣ ਨੂੰ ਦਿਲ ਨਹੀਂ ਕਰਦਾ ਪਿਆ, ਬਟ ਹੈ ਕਿ ਜਾਣਾ ਪੈਣਾ। ਹੁਣ ਮੈਂ ਕਰਨ ਲੱਗਾ ਆਪਣੀ ਤਿਆਰੀ ਜਿਮ ਦੀ, ਤੇ ਆਪਾਂ ਮਿਲਦੇ ਹਾਂ ਜਿਮ 'ਚ ਜਾ ਕੇ। ਲਾਉਣ ਲੱਗਾ ਹੁਣ ਇਸ ਟਾਈਮ, ਤੇ ਉਸ ਤੋਂ ਬਾਅਦ ਅੱਜ ਟ੍ਰਾਈਸੈਪਸ ਹੈਗੀਆਂ ਵਾ। ਤੇ ਵੇਖੋ ਅੱਜ ਮੱਛੀ ਡੰਡ ਵੀ ਲਾਉਣੀ ਆ। ਕਰਦੇ ਹਾਂ ਥੋੜ੍ਹੀ ਤਿਆਰੀ। ਮੈਂ ਘਰ ਹੁਣ ਆ ਗਿਆ ਵਾਂ। ਸਭ ਤੋਂ ਪਹਿਲਾਂ ਕੋਠੇ, ਕੋਠੇ ਚੂਚੇ ਚਾਚੇ ਛੱਡੇ ਇਹਨਾਂ ਨੇ ਖੁੱਲ੍ਹੇ ਚ। ਮਟਰਾਂ ਦਾ ਖਲਾਰਾ ਪਿਆ ਪੂਰਾ ਮੇਰੇ ਪਿੱਛੇ, ਲਗਭਗ ਪੂਰਾ ਕੋਠੇ ਖਲਾਰਾ। ਕੁੱਕੜ ਐਂ ਘੁੰਮਣ ਦੇ ਆ। ਉਹ ਦੂਜੀ ਕਿੱਥੇ ਆ?
ਪਤਾ ਨਹੀਂ ਕਿੱਥੇ ਚੱਲੇ।
ਓਏ ਓ ਮੇਰੀ ਲਾਡੀ ਨੇ ਵਾਲ ਖੁੱਲ੍ਹੇ ਛੱਡੇ ਸੀ। ਓ ਮੇਰੇ ਪੁੱਤੀ, ਚੱਲ ਉੱਠ। ਇਹ ਜਿਮ ਲਾਉਂਦੇ ਨੇ। ਚੱਲ ਆ ਜਾ, ਉੱਠ। ਓ ਮੁੱਗੂ ਸਾਡੇ, ਇਹ ਮੁੱਗੂ ਸਾਡੇ, ਇਹ ਲਾਡੇ। ਲਗਭਗ ਬੋਇਲ ਮਿਲਕ ਲੈ ਲਿਆ ਹੁਣ ਮੈਂ, ਤੇ ਆ ਆਪਣੀ ਮੋਤਾ ਲਈ ਚੀਜ਼ੀਆਂ ਖਾ ਲੀਆਂ, ਲੈਣ ਦੀਆਂ ਵਾ। ਲੈ ਮੈਨੂੰ ਦੇ ਥੋੜ੍ਹੀ। ਨਹੀਂ ਜੀ, ਮੈਂ ਨਹੀਂ ਖਾਣਾ।
ਨਾ ਖਾ।
ਇਹ ਆਪਾਂ ਬੰਦ ਸਭ, ਆਪਾਂ ਤਲਿਆ ਤੁਲਿਆ ਸਭ ਕੁਝ ਬੰਦ ਕੀਤਾ। ਸੋ ਬੋਇਲ ਮਿਲਕ ਲੈਨੇ ਆਪਾਂ। ਗੁੱਗੂ ਪੀਣਾ ਈ? ਇਹਨਾਂ ਨੇ ਚਾਹ ਪੀਣੀ ਹੁੰਦੀ। ਆਪਣੀ ਤੋਰੀਆਂ ਦੀ ਸਬਜ਼ੀ ਬਣੀ ਸੀ, ਉਹ ਲੈ ਕੇ ਨਾਲ ਦੋ ਰੋਟੀਆਂ ਲੈ ਲਈਆਂ, ਤੇ ਹੁਣ ਉਹ ਕਰਨ ਲੱਗਾ ਮੈਂ, ਛਕਣ ਲੱਗਾ ਪ੍ਰਸਾਦਾ, ਤੇ ਨਾਲ ਲਾਉਣਾ ਫੋਨ ਨੂੰ ਚਾਰਜ, ਤੇ ਉਸ ਤੋਂ ਬਾਅਦ ਨਿਕਲਦੇ ਡਿਊਟੀ। ਮੋਤਾ ਵਾਲੀ ਪੁੱਤੀ, ਇਹਦੇ ਵਾਲ ਕਿੰਨੇ, ਤੇ ਇੱਥੋਂ ਫੜ ਕੇ ਨਾ ਇਹਨੂੰ ਐ ਨਾ ਮਰੋੜੀ ਦੇ ਕੇ, ਚੱਲ ਹੁਣ ਬੋਲ, ਚੱਲ, ਚੱਲ ਥੱਲੇ। ਨਾਨੀ ਕਹਿੰਦੀ ਵੀ ਥੱਲੇ ਚੱਲ।
ਤੂੰ ਹੀ ਚੱਲ।
ਹਾਲੇ ਤੇ ਧੁੱਪ ਆ।
ਧੁੱਪ ਆ ਕਿੱਥੇ? ਧੁੱਪ ਜਾ।
ਧੁੱਪ ਸੇਕੋ ਬਹਿ ਕੇ ਇੱਥੇ।
ਇੱਥੇ ਤੂੰ ਬਹਿ ਜਾ, ਤੂੰ ਲੱਤ ਤੱਕ ਬਹਿ, ਧੁੱਪ ਬੜੀ ਲਾ ਤੇਜ਼ ਵੀ।
ਆ ਥੋਪੜਾ ਕਾਲਾ ਕਰਾਇਆ ਫੇਰ ਧੁੱਪੇ ਫਿਰ ਫਿਰ ਕੇ।
ਤੇਰਾ ਬੜਾ ਚਿੱਟਾ।
ਮੇਰਾ ਚਿੱਟਾ ਹੀ ਹੈ ਥੋਪੜਾ ਹੁਣ, ਮੈਂ ਜ਼ਿਆਦਾ ਧੁੱਪੇ ਨਹੀਂ ਜਾਣਾ, ਤੁਸੀਂ ਧੁੱਪੇ ਘੁੰਮਦੇ ਰਹਿੰਦੇ ਸਾਰੀ ਦਿਹਾੜੀ।
ਕਾਲਾ ਤੇ ਤੇਰਾ ਮੂੰਹ ਆ।
ਆਪਣਾ ਵੇਖਿਆ, ਕਰੀਮਾਂ ਲਾ ਲਾ ਕੇ ਗੋਰਾ ਕਰਦੀ ਹੁਣ। ਹੁਣ।
ਮੈਂ ਲਾਉਂਦੀ, ਕਰੀਮ ਲਾਉਂਦੀ ਆ।
ਕਿਹੜੀ?
ਜਿਹੜੀ ਖੁਸ਼ਕੀ ਹੁੰਦੀ ਨਾ ਗੱਲ੍ਹਾਂ ਤੇ।
ਖੁਸ਼ਕੀ?
ਹਾਂ, ਉਹ ਵਾਲੀ ਕਰੀਮ ਲਾਉਂਦੀ ਬਸ।
ਹਲੇ ਤੱਕ ਬੋਲਿਆ ਨਹੀਂ ਸਹੀ ਜਾਂਦਾ, ਤੂੰ ਤਾਂ ਲਾ ਕੇ ਬੋਲਦੀ ਮੇਰੀ ਲਾਡੀ।
ਮੰਮੀ ਕਹਿੰਦੀ ਜੱਸੂ ਕੇ ਦਮਾਮ ਲੈ ਕੇ ਦੇਵੇ।
ਕੀ ਲੈ ਕੇ ਦੇਵੇ?
ਦਮਾਮ।
ਬਾਮ?
ਦਮਾਮ, ਦਮਾਮ ਖਾਣ ਵਾਲਾ।
ਅੱਛਾ, ਬਦਾਮ। ਦਮਾਮ ਕਿਹੜੇ ਆ ਗਏ? ਇਹਨੂੰ ਬੋਲਣਾ ਨਹੀਂ ਹਲੇ ਆਉਂਦਾ ਘੁੱਗੀ। ਇਹ ਕੀ ਫੜਿਆ, ਖਾਲੀ ਡੂਨਾ?
ਚੂਚਿਆਂ ਦੇ ਚੌਲ ਹੀ ਸੀ ਇਹ ਚ। ਮੰਮੀ ਕਹਿੰਦੀ ਇਹਨੂੰ ਦਮਾਮ ਲੈ ਕੇ ਦੋ ਜੱਸੂ ਕਹਿ ਅੱਧਾ
ਕੋਈ ਨਹੀਂ, ਲੈਣਾ ਮੈਂ ਆਪਣੇ ਲਈ ਵੀ ਲਿਆਉਣੇ, ਤੇਰੇ ਲਈ ਵੀ ਲੈ ਕੇ ਆਉਣਾ। ਕੀ ਤਰ੍ਹਾਂ ਤੂੰ?
<laughs> ਫੇਰ ਵੀ ਆਪਣੀ ਮੰਮੀ ਨੂੰ ਪੁੱਛ ਕੇ ਆ ਗਈ।
ਤੁਹਾਨੂੰ ਕਿਹਾ ਨਾ ਬੂਹਾ ਬੰਦ ਰੱਖਿਆ ਕਰੋ, ਤੁਸੀਂ ਮੰਨਦੇ। ਮੁਰਗੇ ਡੱਕਤੇ ਆ?
ਡੱਕਤੇ ਵੇਖ ਲੈ, ਟੋਕਰੀ ਫੜ। ਚਲੋ ਸਮਾਨ ਲੈ ਜਾਓ, ਆ ਹੀ ਗਏ ਜੀ।
ਕੁੱਕੜ ਸਾਡੇ ਵਿਚਾਰੇ, ਇਹ ਵੀ ਵਿਚਾਰੇ, ਮੈਂ ਕਹਿੰਦਾ ਰਾਤ ਸਾਰੀ ਹੁਣ ਇੱਥੇ ਹੀ ਆ। ਸੋ ਜਾਓ ਪੁੱਤ, ਸੋ ਜਾਓ। ਜ਼ੋਮੈਟੋ ਜਾਣ ਦੀ ਤਿਆਰੀ ਹੁਣ ਪੂਰੀ। 6 ਵੱਜ ਗਏ ਤੇ ਜੈਕਟ ਜੁਕਟ ਉੱਪਰ ਥੱਲੇ ਟੀ-ਸ਼ਰਟ ਵਗੈਰਾ ਪਾ ਲਈ ਤੇ ਜਾਂਦੇ ਸਮੇਂ ਮੰਮੀ ਕਹਿੰਦੀ ਮਸਾਲਾ ਰਗੜ ਦੇ, ਹੁਣ ਇਹਨੂੰ ਰਗੜਦਾ ਤੇ ਗੱਡੀ ਤੇ ਵੈਸੇ ਬਾਹਰ ਲੱਗੀ ਆ। ਸਭ ਤੋਂ ਪਹਿਲਾਂ ਵੇਖਦੇ ਪਾਹੁਲ ਭਾ ਕੋਲ ਜਾਂਦੇ ਆ। ਆਰਡਰ ਭੁਗਤਾਉਂਦੇ ਭੁਗਤਾਉਂਦੇ ਮੈਂ ਆਇਆ ਹਾਂ ਡੈਡੀ ਕੋਲ, ਕੁਲਫੀ ਖਾ ਲਈ ਆ ਤੇ ਇਹਨੇ ਟਿੱਕੀਆਂ ਦਾ ਅੱਡਾ ਲਾਇਆ ਵਾ। ਨਾਮ ਲਿਖਿਆ ਪਾਪਾ ਜੀ ਦਾ, ਮਹਿੰਦਰਪਾਲ ਸਿੰਘ ਅਤੇ ਮਹਿੰਦਰਪਾਲ ਸਿੰਘ ਗੱਤਕੇ ਦੇ ਖਲੀਫਾ। ਇੱਧਰ ਪਾਪਾ ਜੀ ਦਾ ਨਾਮ ਇੱਧਰ ਵੀ ਚੜ੍ਹਿਆ, ਮਹਿੰਦਰ ਟਿੱਕੀਆਂ ਵਾਲਾ, ਤੇ ਪਾਪਾ ਜੀ ਥੱਲੇ ਆ ਤੇ ਇੱਧਰ ਆਪਣੇ ਚਾਚਾ ਜੀ ਦਾ, ਦਾਦਾ ਜੀ ਦਾ ਨਾਮ ਆ ਸਰਦਾਰ ਕਪੂਰ ਸਿੰਘ ਕੁਲਫੀਆਂ ਵਾਲੇ। ਤੇ ਉਹ ਆਪਣੇ ਚਾਚਾ ਜੀ ਬੈਠੇ ਆ ਤੇ ਚਾਚਾ ਜੀ ਦਾ ਨਾਮ ਇੱਧਰ ਲਿਖਿਆ ਹੋਇਆ ਮਾਨ ਕੁਲਫੀਆਂ ਵਾਲਾ। ਹੈ ਨੀ ਪੂਰੀ ਗੱਲਬਾਤ ਫਿਰ ਦੋਨੇ ਭਰਾਵਾਂ ਦੀ, ਇਹ ਚੈੱਕ ਕਰੋ, ਓਕੇ ਰਿਪੋਰਟ ਆ ਪੂਰੀ। ਆਪਾਂ ਹੁਣ ਨਿਕਲਦੇ ਆਂ ਆਰਡਰ ਡਿਲੀਵਰ ਕਰਨ ਤੇ ਲਗਭਗ ਕੁਲਫੀ ਕਲਫੀ ਖਾ ਕੇ ਫੁੱਲ ਆ। ਹੁਣ ਗੱਡੀ ਫੜੀਏ ਤੇ ਚੱਲੀਏ ਵਾਪਸ ਸ਼ਹਿਰ ਨੂੰ। ਇਸ ਟਾਈਮ ਲਗਭਗ ਮੇਰਾ ਹੋਣਾ ਇਸ ਟਾਈਮ 11ਵਾਂ ਆਰਡਰ ਲਾਤਾ ਉਹਨਾਂ ਨੇ ਤੇ ਹੁਣ ਸ਼ਿਫਟ ਦਾ ਟਾਈਮ ਹੀ ਖਤਮ ਹੋਣ ਵਾਲਾ ਵਾ। ਤੇ ਇਸ ਟਾਈਮ ਵੇਖੋ, ਇੱਕ ਆਰਡਰ ਮੈਨੂੰ ਚਾਹੀਦਾ ਘੱਟੋ ਘੱਟ 10 ਹੋਣ 'ਚ, ਨਾਰਮਲ ਇਨਸੈਂਟਿਵ ਹੋਣ 'ਚ। ਤੇ ਵੇਖੋ ਲਾਉਂਦੀ ਨਹੀਂ ਲਾਉਂਦੀ ਕੰਪਨੀ, ਮਿੰਟੋ ਮਿੰਟ ਆਰਡਰ ਖਿੱਚੇ ਥੋੜ੍ਹਾ ਜਿਹਾ। ਚਲੋ ਮੈਂ ਆਪ ਹੀ ਲੇਟ ਹੋ ਗਿਆ ਕਿ ਡੈਡੀ ਕੋਲ ਚਲ ਗਿਆ ਬੱਲੇ, ਕੁਲਫੀ ਕੁਲਫੀ ਖਾ, ਮੈਂ ਚਲੋ ਨਾਲ ਮਿਲ ਹੀ ਆਉਂਦੇ ਆ, ਤਾਂ ਥੋੜ੍ਹਾ ਮੈਨੂੰ ਟਾਈਮ ਜਿਹਾ ਲੱਗ ਗਿਆ, ਨਹੀਂ ਤੇ ਉਹ ਟਾਰਗੇਟ ਆਪਣਾ ਅਚੀਵ ਹੀ, ਅੱਧੇ ਘੰਟੇ ਦਾ ਫਰਕ ਪੈ ਗਿਆ ਲਗਭਗ। ਤੇ ਹੁਣ <clears throat> ਮੈਂ ਗੱਡੀ ਵੋਹਨੇ ਆ ਪੂਰੀ, ਤੇਲ ਵੀ ਲਗਭਗ ਉੱਡਣ ਹੀ ਦਾ ਟੈਂਕੀ ਦਾ ਕਹਿ ਲਈਏ। ਸੋ ਮਿੰਟੋ ਮਿੰਟ ਕੰਮ ਖਿੱਚਦਾ, ਬਸ ਇੱਕ ਆਰਡਰ ਹੋਰ ਪੈ ਜੇ ਨਾ 12 ਵਜੇ ਤੋਂ ਪਹਿਲਾਂ ਪਹਿਲਾਂ ਤੇ ਲਗਭਗ ਮੇਰਾ ਇਨਸੈਂਟਿਵ ਨੋਰਮਲ ਹੋ ਜਾਣਾ ਪੂਰਾ, ਤੇ ਉਸ ਤੋਂ ਬਾਅਦ ਮੈਂ ਚੱਲ ਜਾਣਾ ਘਰ। ਮੈਨੂੰ ਲਗਭਗ ਕਾਲ ਤੇ ਵੀ ਲਾ ਤਾ ਵਾ, ਪਰ ਕਸਟਮਰ ਨੇ ਗੱਲ ਹੋਈ ਮੇਰੇ ਨਾਲ ਸਿਰਫ, ਪਰ ਉਹ ਕਾਲ ਹੀ ਨਹੀਂ ਚੁੱਕ ਰਿਹਾ। ਪਤਾ ਨਹੀਂ ਕੀ ਚੱਕਰ ਹੈ, ਕਸਟਮਰ ਕਿੱਥੇ ਹੈ, ਕਿੰਨੇ ਦੇਰ ਦਾ ਕਾਲ ਲਗਾ ਰਿਹਾ। ਇਸ ਤਰ੍ਹਾਂ ਤੇ ਮੇਰਾ ਵੀ ਟਾਈਮ ਵੇਸਟ ਹੋਣ ਡਿਆ। ਹੁਣ ਨੈਕਸਟ ਆਰਡਰ ਲੱਗਦਾ ਮੈਂ ਇਸ ਤਰ੍ਹਾਂ ਰਹਿਣਾ ਸ਼ਾਇਦ। ਸੋ ਮੈਂ ਤਾਂ ਕਹਿੰਦਾ ਜਲਦੀ ਤੋਂ ਜਲਦੀ ਆਵੇ ਤੇ ਆਰਡਰ ਕਰਾਂ ਡਿਲੀਵਰਡ ਯਾਰ, ਬਹੁਤ ਟਾਈਮ ਹੋ ਗਿਆ। ਫਾਈਨਲ ਆਰਡਰ ਮੈਨੂੰ ਜਿਹੜਾ ਹੈਗਾ ਸੀ ਉਹ ਪਿਆ ਸੀ ਬਰਗਰ ਕਿੰਗ ਦਾ ਤੇ ਸਬਵੇ ਦਾ। ਚਲੋ ਹੈਗੀ ਮਲਟੀ ਪੈ ਗਿਆ। ਤੇ ਇਸ ਟਾਈਮ ਮੇਰਾ 11ਵਾਂ ਆਰਡਰ ਲਗਭਗ ਲੱਗਣ ਡਿਆ ਹੁਣ ਮਲਟੀ ਪਾ ਕੇ। ਹੁਣ ਜੀ 10 ਹੋਏ ਨੇ, ਇਕੱਲਾ ਬਰਗਰ ਸਬਵੇ ਦਾ ਪੈਂਦਾ, ਹੁਣ ਨਾਲ ਬਰਗਰ ਕਿੰਗ ਦਾ ਵੀ ਪੈ ਗਿਆ। 11 ਆਰਡਰ ਲੱਗ ਚੁੱਕੇ ਇਸ ਟਾਈਮ ਮੇਰੇ। ਇਸ ਟਾਈਮ ਬਾਬੇ 14ਵਾਂ ਆਰਡਰ ਮੇਰਾ ਲੱਗ ਗਿਆ ਜੇ, ਇੱਕ ਆਰਡਰ ਹੋਰ ਚਾਹੀਦਾ ਏ।
ਅੱਜ ਟਾਈਮ ਲੱਗਦਾ ਜ਼ਿਆਦਾ ਹੀ ਹੋ ਜਾਣਾ ਕੁਛ, 2 ਪਲੱਸ ਟਾਈਮ ਹੋ ਜਾਣਾ। ਪਰ ਇੱਕ ਪੰਗਾ ਪੈ ਗਿਆ ਕਸਟਮਰ ਦੀ ਨਾ, ਆਹ ਜਿਹੜੀ ਹੈਗੀ ਨਾ ਚੀਜ਼ ਮੇਰੇ ਕੋਲ ਨਾ, ਇੱਕ ਕੋਲਡ ਡਰਿੰਕ ਜਿਹੜੀ ਬਰਗਰ ਕਿੰਗ ਦੀ ਨਾ, ਉਹ ਵਿਚਾਰੇ ਦੀ ਮੇਰੇ ਕੋਲ ਰਹਿ ਗਈ। ਸੋ ਆ ਰਹੀ ਕੋਲਡ ਡਰਿੰਕ। ਸੋ ਮੈਨੂੰ ਬੜਾ ਫੀਲ ਹੁੰਦਾ ਇਸ ਟਾਈਮ, ਵਿਚਾਰੇ ਦੀ ਨਾ ਕੋਕ ਮੇਰੇ ਕੋਲ ਹੀ ਇਸ ਟਾਈਮ ਰਹਿ ਗਈ। ਸੋ ਯਾਰ ਚਲੋ ਹੁਣ ਹੈ ਜੀ ਕਾਹਲੀ ਕਾਹਲੀ, ਉਹਨੂੰ ਵੀ ਕਾਹਲੀ ਸੀ ਵਿਚਾਰੇ ਨੂੰ ਤੇ ਆਰਡਰ ਦੇਣ ਦੀ ਤੇ ਲੈਣ ਦੀ, ਸੋਰੀ, ਤੇ ਉਹ ਵੀ ਦੇ ਦਿੱਤਾ ਵਾ। ਤੇ ਹੁਣ ਮੈਨੂੰ ਚਾਹੀਦਾ ਉਹ ਘੱਟੋ ਘੱਟ 15ਵਾਂ ਆਰਡਰ। ਵੇਖੋ ਕਦੋਂ ਪੈਂਦਾ। ਮੈਂ ਤੇ ਕਹਿੰਦਾ ਮਿੰਟੋ ਮਿੰਟ। ਅੱਜ ਪਾਪਾ ਦਾ ਫੋਨ ਆ ਗਿਆ ਘਰੋਂ ਕਿ ਅਵਾਰਾਗਰਦੀ ਕਿੱਥੇ ਕਰਨ ਇਸ ਟਾਈਮ ਅੱਧੀ ਰਾਤ। ਮੈਂ ਕਿਹਾ ਭਰਾਵਾ ਕੰਮ ਹੀ ਕਰਨ ਡਿਆ। ਡੈਡੀ ਕਹਿੰਦਾ 2 ਵਜੇ ਤੱਕ ਤੇਰੇ ਲਈ ਜਾਗਦੇ ਰਹੀਏ। ਤੇ ਮੈਂ ਕਿਹਾ ਹੁਣ ਕੀ ਕਰੀਏ, ਬਸ ਆਹੀ ਆ ਟਾਈਮ ਹੋਣਾ ਹੈ ਗਿਆ, ਇੱਕ ਹਫ਼ਤਾ ਹੋ ਗਿਆ ਬਸ। ਉਸ ਤੋਂ ਬਾਅਦ ਚਲੋ ਟਾਈਮ ਨਾਲ ਥੋੜ੍ਹਾ ਚੱਲ ਜਾਇਆ ਕਰਾਂਗਾ 12-1 ਵਜੇ, ਹੋਰ ਕੀ। ਚਲੋ ਮੈਂ ਤੁਹਾਨੂੰ ਕਹਿੰਦਾ 15 ਆਰਡਰ ਪੈ ਹੀ ਜਾਵੇ, ਨਾ ਪਿਆ ਤੇ ਚੱਲ ਜਾਣਾ ਘਰ ਨੂੰ, ਛੱਡੋ ਪਰੇ, ਕਿਸਮਤ ਤੇ ਡਿਪੈਂਡ ਆ, ਜ਼ਿਆਦਾ ਵੀ ਨਹੀਂ ਲਾਲਚ ਕਰਨਾ। 10 ਕੁ ਮਿੰਟ ਵੇਟ ਕਰਨੀ ਆ, ਪੈ ਗਿਆ ਠੀਕ ਆ, ਨਹੀਂ ਤੇ ਉਸ ਤੋਂ ਬਾਅਦ ਘਰ ਨੂੰ। ਇੱਧਰ ਆ, ਫੜ ਲੱਤ, ਆ ਜਾ, ਲੱਤ ਫੜ ਲਓ ਯਾਰ, ਆ ਜਾਓ, ਆ ਜਾ, ਆ ਜਾ, ਕੋਈ ਨਹੀਂ, ਕੋਈ ਨਹੀਂ, ਖਲੋਤਾ ਮੈਂ, ਆ ਜਾ, ਮੈਂ ਬਾਅਦ ਚ ਜਾਣਾ। ਆ ਜਾ, ਲੱਤ ਫੜ ਲੈ ਪਹਿਲਾਂ, ਮੈਂ ਖਲੋ ਹੀ ਜਾਣਾ। ਲੈ ਆ ਕੀਤੀ ਲੱਤ ਨੰਗੀ, ਇੱਧਰ ਆ, ਲੈ ਲੈ, ਆ ਜਾ, ਆ ਜਾ, ਇੱਧਰ ਆ, ਇੱਧਰ ਆ, ਲੈ ਫੜ ਲੱਤ, ਇੱਧਰ ਆ, ਕੋਈ ਨਹੀਂ, ਤੂੰ ਵੀ ਆ ਜਾ, ਆ ਜਾਓ, ਆ ਜਾਓ, ਆ ਜਾਓ। ਅੱਧੀ ਰਾਤ ਕੁੱਤਿਆਂ ਦਾ ਪਿੱਛੇ ਪੈਂਦੇ, ਲੱਤ ਫੜਨ ਤੱਕ ਜਾਂਦੇ ਆ ਇਸ ਟਾਈਮ। ਮੇਰੇ ਪਿੱਛੇ ਖਲੋ ਗਏ ਤਿੰਨੇ ਜਣੇ, ਨਾ ਪਤਾ ਦਾਅ ਲਾਉਣਾ ਇਹਨਾਂ ਨੇ ਪੈਣ ਦਾ। ਇਹ ਹੁਣ ਮਿੰਟੋ ਮਿੰਟ ਨਿਕਲਦਾ ਬਸ ਇੱਧਰੋਂ। ਉਹ ਇਹ ਮੇਰਾ ਹੈਗਾ ਵਾ ਲਾਸਟ 15ਵਾਂ ਆਰਡਰ। ਇਸ ਤੋਂ ਬਾਅਦ ਅੱਵਲ ਤੇ ਮੈਂ 15ਵਾਂ ਆਰਡਰ ਚਲ ਗਿਆ ਹਾਂ ਘਰ, ਆਰਡਰ ਤੇ ਪਿਆ ਨਹੀਂ, ਘਰੋਂ ਮੈਨੂੰ ਪੈ ਗਿਆ ਆਰਡਰ। ਉਹ ਕਹਿ ਹੋ ਗਿਆ, ਮੈਂ ਕਰ ਮਾਰਿਆ ਨਹੀਂ ਕੰਪਲੀਟ, 69 ਰੁਪਏ ਦਾ ਆਰਡਰ ਸੀ। ਤੇ ਉਹ ਬਾਪੂ ਹੋ ਗਿਆ ਤੰਗ ਮੇਰਾ ਕਿ ਤੂੰ ਜਾ ਕਰਦਾ ਕੀ ਪਿਆ ਵਾ। ਫੇਰ ਮੈਨੂੰ ਆਰਡਰ ਇੱਕ ਹੋਰ ਪਿਆ। ਉਸ ਤੋਂ ਬਾਅਦ ਹੁਣ ਮੈਂ ਆਰਡਰ ਦੇਣਾ 16ਵਾਂ, ਜਿਹੜਾ 15ਵਾਂ ਗਿਣਿਆ ਨਾ, ਤੇ ਇਸ ਤੋਂ ਬਾਅਦ ਮੇਰਾ ਇਨਸੈਂਟਿਵ ਆ ਜਾਣਾ। ਵੇਖੋ ਇਨਸੈਂਟਿਵ ਜਾਂਦਾ ਵਾ ਕਿ ਹੁੰਦਾ ਵਾ, ਨਾ ਆਇਆ ਤੇ ਸਵੇਰੇ ਗੱਲ ਕਰਨੀ ਪੈਣੀ, ਤੇ ਆ ਗਿਆ ਤੇ ਸਭ ਤੋਂ ਵਧੀਆ। ਸੋ ਇਸ ਆਰਡਰ ਤੋਂ ਬਾਅਦ ਡਿਲੀਵਰਡ ਕਰਨ ਤੋਂ ਬਾਅਦ ਨਿਕਲਦਾ ਮੈਂ ਘਰ। ਤੇ ਮਿਲਦੇ ਆਪਾਂ ਨੈਕਸਟ ਵਲੋਗ 'ਚ। ਕਿਵੇਂ ਲੱਗਾ ਵਲੋਗ ਜ਼ਰੂਰ ਦੱਸਿਓ। Okay, tata, bye bye.